ਸਥਾਨਕ ਸਮਾਜ ਸੇਵੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਵਿਖੇ ਉਹਨਾਂ ਖਿਡਾਰਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਸਨਮਾਨਿਤ ਕੀਤਾ ਗਿਆ, ਜੋ ਨੈਸ਼ਨਲ ਪੱਧਰ ਦੀਆਂ ਲੰਮੀਆਂ ਦੌੜਾਂ ਵਿੱਚ ਮੈਡਲ ਜਿੱਤ ਕੇ ਆਈਆਂ ਨੇ ਅਤੇ ਬੁਢਲਾਡਾ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਇਹ ਤਿੰਨੋਂ ਬੱਚੀਆਂ ਹਰਪ੍ਰੀਤ ਕੌਰ, ਬਬਲੂ ਕੌਰ ਅਤੇ ਸਸੂਤੀ ਸਧਾਰਨ ਪਰਿਵਾਰ ਦੀਆਂ ਨੇ। ਇਹਨਾਂ ਦੇ ਕੋਚ ਅਮਨਦੀਪ ਸਿੰਘ ਲੱਖਾ ਨੂੰ ਵੀ ਸਨਮਾਨਿਤ ਕੀਤਾ ਗਿਆ। ਸੰਸਥਾ ਵੱਲੋਂ ਇਹਨਾਂ ਨੂੰ ਖੁਰਾਕ ਵਜੋਂ ਬਦਾਮ, ਛੋਲੇ, ਮੂੰਗਫਲੀ, ਗਿਰੀ, ਮੂੰਗੀ ਦਾਲ ਆਦਿ ਵੀ ਦਿੱਤੀ ਗਈ। ਖਿਡਾਰੀਆਂ ਲਈ ਦਰੀ, ਮੈਟ ਵੀ ਦਿੱਤੇ ਗਏ ਅਤੇ ਪ੍ਰਵੀਨ ਗੜੱਦੀ ਵਾਲਿਆਂ ਦੀ ਮਦਦ ਨਾਲ ਨਵੇਂ ਪੋਲ ਲਗਾ ਕੇ ਦਿੱਤੇ। ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਮਾਤਾ ਗੁਜਰੀ ਜੀ ਭਲਾਈ ਕੇਂਦਰ ਦਾ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਦੇਖਦੇ ਹਾਂ ਪੂਰੀ ਖਬਰ।
ਮੇਰਾ ਨਾਮ ਸਤੂਤੀ ਹੈ, ਮੈਂ 400, 200 ਦੀ ਐਥਲੀਟ ਹਾਂ ਤੇ ਮੇਰੇ ਨਾਲ ਹਰਪ੍ਰੀਤ ਕੌਰ ਹੈ, ਜੋ ਕਿ 1500 ਤੇ 5000 ਮੀਟਰ ਦੀ ਐਥਲੀਟ ਹੈ, ਤੇ ਮੇਰੇ ਨਾਲ ਬਬਲੂ ਕੌਰ ਦੀਦੀ ਹੈ, ਇਹ ਵੀ ਲੌਂਗ ਰਨਿੰਗ ਦੇ ਐਥਲੀਟ ਨੇ। ਸਾਡੇ ਕੋਚ ਸਾਹਿਬ ਅਮਨਦੀਪ ਕੁਮਾਰ ਤੇ ਇਹ ਸਾਰੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਮੈਂਬਰ ਹਨ, ਜੋ ਕਿ ਸਾਨੂੰ 1-1.5 ਸਾਲ ਤੋਂ ਲਗਾਤਾਰ ਸਪੋਰਟ ਕਰ ਰਹੇ ਨੇ, ਸਾਨੂੰ ਡਾਈਟ ਪ੍ਰੋਵਾਈਡ ਕਰਦੇ ਨੇ ਤੇ ਸਾਨੂੰ ਹਰ ਖੇਤਰ ਵਿੱਚ, ਜਿਵੇਂ ਸਾਨੂੰ ਪਾਣੀ ਦੀ ਲੋੜ ਪੈਂਦੀ ਹੈ ਤਾਂ ਇਹਨਾਂ ਦਾ ਰਿਕਸ਼ਾ ਵੀ ਆਉਂਦਾ ਹੈ। ਐਥਲੈਟਿਕ ਮੀਟ ਵਿੱਚ ਜ਼ਿਆਦਾਤਰ ਖਰਚਾ ਇਹ ਚੱਕਦੇ ਨੇ। ਤਾਂ ਮੈਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੀ ਬਹੁਤ ਬਹੁਤ ਧੰਨਵਾਦ।
ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਉਹਨਾਂ ਬੱਚਿਆਂ ਦਾ ਮਾਣ ਸਨਮਾਨ ਕਰਨ ਆਏ ਆ, ਜਿਨ੍ਹਾਂ ਬੱਚਿਆਂ ਨੇ ਖੇਡਾਂ ਦੇ ਖੇਤਰ 'ਚ ਬੜਾ ਵਧੀਆ ਰੋਲ ਅਦਾ ਕੀਤਾ ਔਰ ਖੇਡਾਂ ਦੇ ਵਿੱਚ ਰਾਸ਼ਟਰੀ ਪੱਧਰ ਤੇ ਸਨਮਾਨ ਚਿੰਨ੍ਹ ਲੈ ਕੇ ਆਏ ਆ। ਅਸੀਂ ਇਹਨਾਂ ਬੱਚੀਆਂ ਦਾ, ਜਿਹੜੀਆਂ ਬੱਚੀਆਂ ਨੇ ਰਾਸ਼ਟਰੀ ਖੇਡਾਂ ਦੇ ਵਿੱਚ ਵਧੀਆ ਮਾਨ ਸਨਮਾਨ ਪ੍ਰਾਪਤ ਕੀਤਾ ਹੈ, ਉਹਨਾਂ ਬੱਚੀਆਂ ਨੂੰ ਸਨਮਾਨਿਤ ਕਰਨ ਲਈ ਪਹੁੰਚੇ ਆ। ਸੋ ਮੈਂ ਇਸ ਗੱਲ ਲਈ ਜਿੱਥੇ ਸੰਸਥਾ ਦਾ ਧੰਨਵਾਦੀ ਆ, ਉੱਥੇ ਮੈਂ ਇਹ ਉਮੀਦ ਰੱਖਦਾ ਕਿ ਕਿਉਂਕਿ ਖੇਡਾਂ ਜਿਹੜੀਆਂ ਹੈ, ਉਹ ਖੇਡਾਂ ਦਾ ਯੋਗਦਾਨ ਹੈ ਜਿਹੜਾ ਸਮਾਜ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਹਰ ਇੱਕ ਸਮਾਜ ਹੈ ਜਿਹੜਾ, ਉਹ ਸਮਾਜ ਤਰੱਕੀ ਕਰ ਸਕਦਾ ਹੈ ਜਿਹੜੇ ਸਮਾਜ ਦੇ ਵਿੱਚ ਜਿਹੜੇ ਬੱਚੇ ਹੈ, ਬੱਚੇ ਖੇਡਾਂ ਦੇ ਵਿੱਚ ਵੱਡਾ ਯੋਗਦਾਨ ਪਾ ਕੇ ਸਮਾਜ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਆ ਸਕਦੇ ਆ। ਸੋ ਮੈਂ ਜਿੱਥੇ ਇਹਨਾਂ ਬੱਚੀਆਂ ਲਈ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਇਹਨਾਂ ਨੂੰ ਹੋਰ ਤਰੱਕੀ ਬਖਸ਼ੇ, ਉੱਥੇ ਜਿਹੜੀ ਸੰਸਥਾ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਉਸ ਸੰਸਥਾ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਮਾਣ ਵਾਲੀ ਗੱਲ ਹੈ, ਮਾਤਾ ਗੁਜਰੀ ਭਲਾਈ ਕੇਂਦਰ ਤੇ ਸਮੁੱਚੀ ਸਾਡੀ ਸਾਧ ਸੰਗਤ ਬੁਢਲਾਡਾ ਵੱਲੋਂ ਸਾਡੇ ਇੱਥੇ ਗਰਾਊਂਡ 'ਚ ਆ ਕੇ ਸਾਡੀਆਂ ਉਹਨਾਂ ਹੋਣਹਾਰ ਬੱਚੀਆਂ ਦਾ ਬਹੁਤ ਵੱਡਾ ਮਾਣ ਸਨਮਾਨ ਕੀਤਾ ਗਿਆ ਹੈ। ਸਾਡੀਆਂ ਇਹ ਲੜਕੀਆਂ ਨੈਸ਼ਨਲ ਲੈਵਲ ਤੇ ਇੰਟਰਵਰਸਿਟੀ, ਆਲ ਇੰਡੀਆ ਇੰਟਰਵਰਸਿਟੀ, 400 ਮੀਟਰ, 800 ਮੀਟਰ, 3000 ਮੀਟਰ ਤੇ 1500 ਮੀਟਰ ਦੀਆਂ ਐਥਲੀਟ ਨੇ ਤਿੰਨੋਂ। ਆ ਮੇਰੇ ਨਾਲ ਖੜੀ ਹੈ ਲੜਕੀ ਸਤੂਤੀ, ਹਰਪ੍ਰੀਤ ਤੇ ਬਬਲੂ। ਸਾਨੂੰ ਬੜਾ ਮਾਣ ਹੈ ਮਾਤਾ ਗੁਜਰੀ ਭਲਾਈ ਕੇਂਦਰ ਤੇ ਕਿ ਸਾਨੂੰ ਬਹੁਤ ਸਾਰਾ ਸਮਾਨ ਸਪੋਰਟਸ ਦਾ, ਜਿਵੇਂ ਆ ਮੇਰੇ ਕੋਲੇ ਪੋਲ ਲੱਗੇ ਹੋਏ ਆ, ਇਹ ਸਾਰੇ ਦਰੀਆਂ, ਸਾਨੂੰ ਮੈਟ, ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਹੈ, ਕਿਸੇ ਟਾਈਮ ਵੀ ਅਸੀਂ ਇੱਥੇ ਐਥਲੈਟਿਕ ਮੀਟ ਕਰਾਈ, ਬਹੁਤ ਸਾਰਾ ਸਮਾਨ ਸਾਨੂੰ ਦੇ ਕੇ ਗਏ। ਹੁਣ ਇਹਨਾਂ ਬੱਚੀਆਂ ਦੇ ਮਾਨ ਸਨਮਾਨ 'ਚ, ਲੜਕੀਆਂ ਦੇ ਸਨਮਾਨ 'ਚ ਇਹਨਾਂ ਨੂੰ ਬਦਾਮ, ਇਹਨਾਂ ਦੇ ਵਾਸਤੇ ਗਿਰੀ ਔਰ ਇਹਨਾਂ ਨੂੰ ਬਹੁਤ ਸਾਰਾ ਖਾਣ ਦਾ ਸਮਾਨ ਇੱਕ ਮਹੀਨੇ ਲਈ ਦਿੱਤਾ ਹੈ। ਮੈਂ ਸਮੁੱਚੇ ਸਾਡੇ ਕਲੱਬ ਵੱਲੋਂ ਇੱਥੇ ਜਿੰਨੇ ਵੀ ਐਥਲੀਟ ਸਾਡੇ ਤਿਆਰੀ ਕਰਦੇ ਆ ਔਰ ਇਹਨਾਂ ਬੱਚੀਆਂ ਦਾ ਕੋਚ ਅਮਨਦੀਪ ਕੁਮਾਰ, ਕਹਿੰਦੇ ਲੱਖਾ ਕਰਕੇ ਜਾਣਦੇ ਆ ਸਾਰੇ, ਤੇ ਮੇਰਾ ਸਟੂਡੈਂਟ ਹੈ, ਉਹਦਾ ਵੀ ਮਾਨ ਸਨਮਾਨ ਕਰਿਆ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ।
ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੀਆਂ ਤਿੰਨ ਬੱਚੀਆਂ ਜੋ ਇੰਟਰਨੈਸ਼ਨਲ, ਨੈਸ਼ਨਲ ਖੇਡ ਕੇ ਆਈਆਂ ਨੇ, ਲੌਂਗ ਜੰਪ, 300, 1500 ਮੀਟਰ ਰੇਸ, ਹੋਰ ਕਈ ਖੇਡਾਂ ਦੇ ਵਿੱਚੋਂ ਇਹਨਾਂ ਨੇ ਭਾਗ ਲਿਆ ਸੀਗਾ ਔਰ ਮੈਡਲ ਪ੍ਰਾਪਤ ਕਰਕੇ ਆਈਆਂ ਨੇ। ਸਾਨੂੰ ਬੜਾ ਮਾਣ ਹੈ ਬੁਢਲਾਡੇ ਨੂੰ ਇਹਨਾਂ ਦੇ ਉੱਤੇ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅਸੀਂ ਇਹਨਾਂ ਨੂੰ ਵਧਾਈ ਦੇਣ ਆਏ ਹਾਂ ਔਰ ਇਹਨਾਂ ਨੂੰ ਪਹਿਲਾਂ ਵੀ ਖੁਰਾਕ ਦਿੰਦੇ ਰਹੇ ਹਾਂ, ਹੁਣ ਵੀ ਇਹਨਾਂ ਨੂੰ ਅਸੀਂ ਨਗਦ ਰਾਸ਼ੀ ਨਾਲੋਂ ਬਦਾਮ 1 ਕਿਲੋ, ਅਖਰੋਟ ਗਿਰੀ, ਆਪਣਾ ਮੂੰਗਫਲੀ ਗਿਰੀ ਕਿਲੋ, ਮੂੰਗੀ ਦੀ ਦਾਲ, ਛੋਲੇ ਆਦਿ ਸਮਾਨ ਦੇਣ ਆਏ ਹਾਂ, ਤਾਂ ਜੋ ਇਹ ਖਾ ਕੇ ਉਹਨਾਂ ਦੀ ਤਿਆਰੀ ਕਰ ਸਕਣ। ਔਰ ਇਸ ਦੇ ਨਾਲ ਹੀ ਅਸੀਂ ਜੋ ਪੋਲ ਦੇਖ ਰਹੇ ਹੋ, ਇਹ ਲਵਾਏ ਨੇ, ਜਿਹਦੀ ਸੇਵਾ ਸਾਡੇ ਪ੍ਰਵੀਨ ਕਿਰਤੀ ਵਾਲਿਆਂ ਵੱਲੋਂ ਕੀਤੀ ਗਈ ਸੀਗੀ। ਇਸ ਤਰ੍ਹਾਂ ਮੈਟ ਹੈ, ਉਹ ਦਰੀ ਵੀ ਦਿੱਤੀ ਗਈ ਹੈ। ਜਿੱਥੇ ਵੀ ਲੋੜ ਹੈ ਅਸੀਂ ਕਰਦੇ।